ਰਾਜੀਵ ਮਹਾਜਨ, ਰਾਸ਼ਟਰੀ ਪ੍ਰਭਾਰੀ ਸ਼ਿਵ ਸੈਨਾ ਸਮਾਜਵਾਦੀ। ਅੱਜ ਇਹ ਤੁਹਾਡੇ ਚੈਨਲ ਰਾਹੀਂ ਬਟਾਲਾ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਦਸ ਤਰੀਕ ਦੀ ਰਾਤ ਕਰਵਾ ਚੌਥ ਵਾਲੇ ਦਿਨ ਬਟਾਲਾ ਦੇ ਜੱਸਾ ਸਿੰਘ ਹਾਲ ਦੇ ਨਜ਼ਦੀਕ ਜਿਹੜਾ ਗੋਲੀਕਾਂਡ 'ਚ ਕਤਲੇਆਮ ਹੋਇਆ, ਉਹ ਬਹੁਤ ਹੀ ਨਿੰਦਣਯੋਗ ਆ। ਉਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਏ, ਉਹ ਘੱਟ ਹੈ। ਕੁਝ ਅਸਮਾਜਿਕ ਤੱਤਵ ਹਥਿਆਰ ਲੈ ਕੇ ਬਟਾਲਾ ਦੇ ਅੰਦਰੂਨੀ ਬਾਜ਼ਾਰ, ਭੀੜ ਭਾੜ ਇਲਾਕੇ ਵਿੱਚ ਦਾਖਲ ਹੁੰਦੇ ਨੇ ਤੇ ਅੰਧਾਧੁੰਦ ਫਾਇਰਿੰਗ ਕਰਕੇ ਸ਼ਰੇਆਮ ਦੋ ਵਿਅਕਤੀਆਂ ਦਾ ਕਤਲ ਕਰਕੇ ਤੇ ਚਾਰ ਨੂੰ ਜ਼ਖਮੀ ਕਰਕੇ ਫਰਾਰ ਹੋ ਜਾਂਦੇ ਨੇ। ਇੱਥੇ ਬਟਾਲਾ ਪੁਲਿਸ ਤੇ ਸਵਾਲ ਖੜੇ ਹੁੰਦੇ ਨੇ। ਮੈਂ ਤੁਹਾਨੂੰ ਆਪਣੇ ਬਾਰੇ ਵੀ ਦੱਸ ਦੇਣਾ ਚਾਹੁੰਦਾ ਕਿ ਚੌਵੀ ਜੂਨ ਦੋ ਹਜ਼ਾਰ ਤੇਈ ਨੂੰ ਮੇਰੇ ਸ਼ੋਰੂਮ ਤੇ ਵੀ ਮੇਰੇ ਤੇ ਮੇਰੇ ਪਰਿਵਾਰ ਤੇ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਵਿੱਚ ਅਸੀਂ ਤਿੰਨ ਜਣੇ ਗੰਭੀਰ ਰੂਪ ਵਿੱਚ ਦਾਖਲ ਸ਼- ਜ਼ਖਮੀ ਹੋਏ। ਗੁਰੂ ਮਹਾਰਾਜ ਦੀ ਕਿਰਪਾ ਨਾਲ, ਪ੍ਰਮਾਤਮਾ ਦੀ ਕਿਰਪਾ ਨਾਲ ਸਾਡੀ ਜਾਨ ਬਚ ਗਈ। ਇਸੇ ਤਰ੍ਹਾਂ ਦਾ ਇਹ ਗੋਲੀਕਾਂਡ ਜਿਹੜਾ ਵਾ ਦੁਬਾਰਾ ਬਟਾਲਾ ਦੇ ਵਿੱਚ ਕੀਤਾ ਗਿਆ। ਅੱਗੇ ਵੀ ਕਈ ਦੁਕਾਨਾਂ ਤੇ ਗੋਲੀ ਚੱਲੀ ਹੈ। ਐਸਐਸਪੀ ਬਟਾਲਾ ਨੂੰ ਮਿਲ ਕੇ ਕਈ ਵਾਰੀ ਬੇਨਤੀ ਕੀਤੀ ਗਈ ਵੀ ਬਟਾਲਾ ਦੇ ਪੁਲਿਸ ਨਾਕੇ ਵਧਾਏ ਜਾਣ, ਚੈਕਿੰਗ ਵਧਾਈ ਜਾਵੇ, ਤਾਂ ਕਿ ਅਸਮਾਜਿਕ ਤੱਤਵਾਂ ਤੇ ਨਕੇਲ ਪਾਈ ਜਾ ਸਕੇ, ਪਰ ਸ਼ਾਇਦ ਕੋਈ ਧਿਆਨ ਨਹੀਂ ਦਿੱਤਾ ਗਿਆ, ਇਸ ਕਰਕੇ ਇਹ ਘਟਨਾ ਵਾਪਰੀ। ਉਸ ਦੇ ਰੋਸ ਰੂਪ ਵਿੱਚ ਹੀ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਤੇ ਸਾਡੀ ਸੁੱਤੀ ਪਈ ਪੰਜਾਬ ਪੁਲਿਸ ਨੂੰ, ਬਟਾਲਾ ਪੁਲਿਸ ਨੂੰ ਅੱਖਾਂ ਖੋਲ੍ਹਣ ਵਾਸਤੇ ਤੇਰਾਂ ਤਰੀਕ ਨੂੰ ਸੋਮਵਾਰ ਬਟਾਲਾ ਬੰਦ ਦੀ ਕਾਲ ਦਾ ਸੱਦਾ ਦਿੱਤਾ ਗਿਆ। ਇਹ ਬਟਾਲਾ ਬੰਦ ਦੀ ਕਾਲ ਦਾ ਸੱਦਾ ਹਿੰਦੂ ਸੰਗਠਨਾਂ, ਧਾਰਮਿਕ ਸੰਗਠਨਾਂ, ਸ਼ਿਵ ਸੈਨਾ ਅਤੇ ਸਮਾਜਿਕ ਸੰਗਠਨਾਂ ਵੱਲੋਂ ਦਿੱਤਾ ਗਿਆ। ਸਾਡਾ ਬੰਦ ਕਰਾਉਣ ਦਾ ਹੋਰ ਕੋਈ ਕਾਰਨ ਨਹੀਂ ਸੀ, ਨਾ ਤੇ ਅਸੀਂ ਵੋਟਾਂ ਲੈਣੀਆਂ, ਨਾ ਸਾਨੂੰ ਵੋਟਾਂ ਦਾ ਕੋਈ ਲਾਲਚ। ਬੰਦ ਕਰਾਉਣ ਦਾ ਇੱਕੋ ਕਾਰਨ ਸੀ ਵੀ ਬਟਾਲਾ ਪੁਲਿਸ ਜੋ ਸੁੱਤੀ ਹੋਈ ਏ, ਪ੍ਰਸ਼ਾਸਨ ਜੋ ਸ਼ਹਿਰ ਦੇ ਲੋਕਾਂ ਦੀ ਬਿਲਕੁਲ ਪਰਵਾਹ ਨਹੀਂ ਕਰ ਰਿਹਾ, ਬਟਾਲਾ ਪੁਲਿਸ ਦੀਆਂ ਅੱਖਾਂ ਨੂੰ ਖੋਲ੍ਹਿਆ ਜਾਵੇ ਤੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ ਇਹਨਾਂ ਨੂੰ ਅਗਾਹ ਕੀਤਾ ਜਾਵੇ। ਇਸ ਕਰਕੇ ਇਹ ਬੰਦ ਰੱਖਿਆ ਗਿਆ ਸੀ। ਧੰਨਵਾਦੀ ਹਾਂ ਸਾਰੇ ਹੀ ਬਟਾਲਾ ਦੇ ਸ਼ਹਿਰ ਵਾਸੀਆਂ ਦਾ, ਦੁਕਾਨਦਾਰ ਭਰਾਵਾਂ ਦਾ, ਇੰਡਸਟਰੀ ਵਾਲੇ ਭਰਾਵਾਂ ਦਾ, ਸਕੂਲਾਂ ਦਾ, ਕਾਲਜਾਂ ਦਾ, ਬਾਰ ਐਸੋਸੀਏਸ਼ਨ ਦਾ, ਮੰਡੀ ਬੋਰਡ ਦਾ, ਜਿਨ੍ਹਾਂ ਨੇ ਆਪਣੇ ਸਾਰੇ ਵਪਾਰਿਕ ਅਦਾਰੇ ਬੰਦ ਕਰਕੇ ਸਾਡਾ ਸਾਥ ਦਿੱਤਾ, ਸਾਰੇ ਸ਼ਹਿਰ ਦਾ ਸਾਥ ਦਿੱਤਾ ਤੇ ਬਟਾਲਾ ਪ੍ਰਸ਼ਾਸਨ ਨੂੰ ਜਗਾਉਣ 'ਚ ਸਾਡੀ ਮਦਦ ਕੀਤੀ।
ਐਸਐਸਪੀ ਬਟਾਲਾ ਨੇ ਆਲ ਪਾਰਟੀ ਮੀਟਿੰਗ ਸੱਦੀ, ਸਭ ਦੇ ਵਿਚਾਰ ਸੁਣੇ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਉਹ ਜਲਦੀ ਹੀ ਜਿਹੜੇ ਇਹ ਹਮਲਾਵਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲੈਣਗੇ। ਕੁਝ ਟਰੇਸ ਕਰ ਲਏ ਨੇ, ਕੁਝ ਨੂੰ ਟਰੇਸ ਕਰ ਲਿਆ ਜਾਏਗਾ, ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਏਗਾ। ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਪਰ ਨਾਲ ਹੀ ਅਸੀਂ ਐਸਐਸਪੀ ਬਟਾਲਾ ਨੇ ਸਾਨੂੰ ਇੱਥੇ ਨਾਲ ਆਸ਼ਵਾਸਨ ਦਿੱਤਾ ਕਿ ਉਹ ਬਟਾਲਾ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਾਇਮ ਰੱਖਣਗੇ, ਹੋਰ ਮਜ਼ਬੂਤ ਕਰਨਗੇ, ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦਾ ਘਿਨੌਣਾ ਕੰਮ ਨਾ ਹੋਵੇ ਤੇ ਕਿਸੇ ਦੀ ਅਜਾਈ ਮੌਤ ਨਾ ਹੋਵੇ, ਕਿਸੇ ਮਾਂ ਦਾ ਪੁੱਤ ਐ ਨਿਰਦੋਸ਼ ਨਾ ਮਾਰਿਆ ਜਾਵੇ। ਇਸ ਲਈ ਅਸੀਂ ਧੰਨਵਾਦੀ ਹਾਂ ਐਸਐਸਪੀ ਬਟਾਲਾ ਦੇ ਕਿ ਉਹਨਾਂ ਨੇ ਸਾਡੀ ਗੱਲ ਸੁਣੀ ਤੇ ਸਾਨੂੰ ਆਸ਼ਵਾਸਨ ਦਿੱਤਾ। ਤੇ ਅਸੀਂ ਚਾਹੁੰਦੇ ਹਾਂ ਵੀ ਐਸਐਸਪੀ ਬਟਾਲਾ ਬਟਾਲਾ ਦੇ ਵਿੱਚ ਪੀਸੀਆਰ ਦੀ ਗਸ਼ਤ ਵਧਾਉਣ, ਪੀਸੀਆਰ ਨਾਕੇ ਲਾਏ ਜਾਣ, ਸਾਰੇ ਨਾਕਿਆਂ ਤੇ ਸੁਰੱਖਿਆ ਕਾਇਮ ਕੀਤੀ ਜਾਵੇ, ਚੈਕਿੰਗ ਵੱਧ ਤੋਂ ਵੱਧ ਕੀਤੀ ਜਾਵੇ, ਤਾਂ ਕਿ ਇਹ ਅਸਮਾਜਿਕ ਤੱਤਵ ਖੁੱਲ੍ਹੇਆਮ ਹਥਿਆਰ ਲੈ ਕੇ ਬਟਾਲਾ ਦੇ ਅੰਦਰ ਦਾਖਲ ਨਾ ਹੋ ਸਕਣ। ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ, ਡੀਜੀਪੀ ਸਾਹਿਬ ਨੂੰ ਵੀ ਅਪੀਲ ਕਰਦਾ ਵੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮਜ਼ਬੂਤ ਕਰਨ ਵਾਸਤੇ ਜਿੰਨਾ ਵੱਧ ਤੋਂ ਵੱਧ ਜੋ ਵੀ ਹੋ ਸਕਦਾ ਉਹ ਕੀਤਾ ਜਾਏ। ਅਸੀਂ ਸਾਰੇ ਹੀ ਜਿਹੜੇ ਸ਼ਹਿਰ ਵਾਸੀ ਆ ਤੇ ਸਾਰੇ ਜਿੰਨੇ ਸੰਗਠਨ ਆ, ਉਹਨਾਂ ਦਾ ਸਾਥ ਦੇਣ ਲਈ ਤਿਆਰ ਆ। ਇਸ ਕਰਕੇ ਮੈਂ ਇੱਕ ਵਾਰੀ ਫਿਰ ਧੰਨਵਾਦ ਕਰਦਾ ਵੀ ਐਸਐਸਪੀ ਬਟਾਲਾ ਦਾ ਵੀ ਐਸਐਸਪੀ ਸਾਹਿਬ, ਬਟਾਲਾ ਦੀ ਕਾਨੂੰਨ ਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਾਇਮ ਰੱਖੋ, ਜਿਸ ਦੇ ਨਾਲ ਸ਼ਹਿਰ ਵਾਸੀ ਨਿਡਰ ਹੋ ਕੇ ਆਪਣਾ ਕਾਰੋਬਾਰ ਕਰ ਸਕਣ, ਨਿਡਰ ਹੋ ਕੇ ਸ਼ਹਿਰ ਦੇ ਵਿੱਚ ਘੁੰਮ ਸਕਣ, ਆਪਣੇ ਤਿਉਹਾਰ ਮਨਾ ਸਕਣ। ਜੈ ਹਿੰਦ, ਜੈ ਸ਼੍ਰੀ ਰਾਮ।